ਫ੍ਰੀ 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 ਦੋਸਤੋ, ਇੱਕ ਵੱਛੀ ਬਾਈ ਨੇ ਦੇਣੀ ਬਿਲਕੁਲ ਫ੍ਰੀ। ਪਾਲਣ ਦੇ ਕੰਮ ਦੀਆਂ ਬਾਈ ਕੋਲੇ ਲਗਭਗ ਚਾਰ ਤਾਂਗਾਂ ਵੱਛੀਆਂ ਤੇ ਇੱਕ ਆ ਗਈ ਕੱਟੀ, ਇੱਕ ਬਾਈ ਨੇ ਫ੍ਰੀ ਦੇ ਦੇਣੀ ਆ। ਪੂਰੀ ਗੱਲਬਾਤ ਸੁਣ ਲਿਓ। ਜਿਹੜਾ ਪਹਿਲੇ ਪਾਸੇ ਦੋਸਤੋ ਖੀਰੀਆਂ, ਉਮਰ ਇਹਨਾਂ ਦੀ ਹੋਊਗੀ ਚਾਰ ਤੋਂ ਛੇ ਮਹੀਨੇ, ਚਾਰ ਚਾਰ ਹੀ ਥਣ ਆ। ਇੱਕ ਨੰਬਰ ਤੇ ਦੋ ਨੰਬਰ ਦੋਨੇ ਜੋੜਾ ਬਾਈ ਨੇ ਦੇ ਦੇਣਾ ਛੇ ਹਜ਼ਾਰ ਦਾ। ਤੁਸੀਂ ਭਾਵੇਂ ਤਿੰਨ ਤਿੰਨ ਦਾ ਮੰਨ ਲਓ, ਭਾਵੇਂ ਚਾਰ ਦੋ ਦਾ ਮੰਨ ਲਓ, ਛੇ ਹਜ਼ਾਰ ਦਾ ਇਹ ਦੇ ਦੇਣਾ। ਆ ਕੱਟੀ ਬਾਈ ਦਾ ਤਾਂ ਸਾਲ ਦੇ ਆਸੇ-ਪਾਸੇ, ਇਹ ਵੀ ਖੀਰੀ ਆ, ਚਾਰ ਹੀ ਥਣੇ, ਬਾਈ ਨੇ ਦੇ ਦੇਣੀ ਸਾਢੇ ਤੇਰਾਂ ਹਜ਼ਾਰ ਦੀ। ਇਧਰਲੇ ਪਾਸੇ ਦੋਸਤੋ ਆ ਵੀ ਆ ਗਈ ਖੀਰੀ, ਨੌ ਦਸ ਮਹੀਨੇ ਉਮਰ ਜਰਸੀ ਦੀ, ਚਾਰ ਹੀ ਥਣ, ਸੋਹਣੀ ਬਿਊਟੀ ਦੇ ਪੱਖ ਤੋਂ। ਬਾਕੀ ਸੀਮਨ ਦੇ ਕਾਬਲ ਹੀ ਕਹਿ ਸਕਦੇ ਹੋ, ਥੋੜੀ ਵੀਰ ਕੋਈ ਹੋਰ ਸੇਵਾ ਕਰ ਲੂ, ਜਲਦੀ ਸੀਮਨ ਦੇ ਕਾਬਲ ਕਰ ਲੂ। ਮੁੱਲ ਜਿਹੜਾ ਦੋਸਤੋ ਜਰਸੀ ਦਾ ਆ ਗਿਆ ਅੱਠ ਹਜ਼ਾਰ। ਇੱਕ ਇਧਰਲੇ ਪਾਸੇ ਜਿਹੜੀ ਦੋਸਤੋ ਇਹ ਦੰਦੋਂ ਆ ਗਈ ਛਿੱਗੀ, ਥਣ ਇਹਦੇ ਵੀ ਚਾਰ ਹੀ ਆ, ਤੇ ਇਹ ਬਾਈ ਦਾ ਦਾ ਵੀ ਦੇ ਦਾਂਗੇ ਆਪਾਂ ਪਚਵੰਜਾ ਸੌ ਦੀ। ਇੱਕ ਬਾਈ ਨੇ ਦੇਣੀ ਆ ਬਿਲਕੁਲ ਫ੍ਰੀ। ਜਿਹੜੀ ਉਹ ਸਾਹਮਣੇ ਖੜੀ ਸਿੰਗਾਂ ਵਾਲੀ, ਇਹ ਵੀ ਛਿੱਗੀ ਹੈ ਦੋਸਤੋ, ਦੰਦੋਂ ਚਾਰ ਹੀ ਥਣ, ਕੋਈ ਫੋੜ ਛਾਂ ਨਹੀਂ। ਇਹ ਬਿਲਕੁਲ ਫ੍ਰੀ ਉਹਨੂੰ ਮਿਲਣੀ ਹੈ ਜਿਹੜਾ ਵੀਰ ਜੋੜਾ ਲੈ ਲੂ, ਕੋਈ ਵੀ ਜੋੜਾ ਇਹਨਾਂ ਚੋਂ ਲੈ ਲੂ। ਵੈਸੇ ਇਹਦਾ ਕੱਲੀ ਦਾ ਮੁੱਲ ਬਾਈ ਨੇ ਰੱਖਿਆ ਇਹਦਾ ਸਿੰਗ ਵਾਲੀ ਦਾ ਚਾਰ ਹਜ਼ਾਰ, ਚਾਰ ਹੀ ਥਣ, ਕੋਈ ਫੋੜ ਛਾਂਗ ਨਹੀਂ ਗੀ, ਤੇ ਪਰ ਫ੍ਰੀ ਉਹਨੂੰ ਮਿਲਣੀ ਜਿਹੜਾ ਵੀਰ ਕੋਈ ਵੀ ਇਹਨਾਂ ਦੇ ਵਿੱਚੋਂ ਜੋੜਾ ਲੈ ਲੂਗਾ। ਬਾਕੀ ਨੰਬਰ ਥੱਲੇ ਸਕਰੀਨ ਤੇ ਆ, ਬਾਈ ਨਾਲ ਸੰਪਰਕ ਕਰ ਲੈ। ਵੀਡੀਓ ਦੇਖਣ ਲਈ ਧੰਨਵਾਦ।